ਗਾਇਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ ਜੀ। ਸਵਾਗਤ ਕਰਦੀ ਹਾਂ ਜੀ ਤੁਹਾਡਾ Tiwana Family ਵਲੌਗ ਦੇ ਵਿੱਚ। ਅੱਜ ਹੈ ਜੀ ਇੱਕ ਨਵਾਂ ਵਲੌਗ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ, ਖੁਸ਼ ਰੱਖਣ, ਤੰਦਰੁਸਤੀਆਂ ਬਖਸ਼ਣ, ਤਰੱਕੀਆਂ ਦੇਣ। ਹਾਂਜੀ, ਇੱਥੇ ਦੁਪਹਿਰ ਦਾ ਟਾਈਮ ਹੈਗਾ ਸੀ, ਜਾਣੀ 12 ਕੁ ਵਜੇ ਦਾ। ਹਾਂਜੀ, 11-12 ਕੁ ਜਾਣੀ ਕੁਛ ਸ਼ਾਇਦ ਮੈਂ ਸੀਗਾ 12 ਦਾ ਸ਼ਾਇਦ, ਮੈਨੂੰ ਸਹੀ ਤਰ੍ਹਾਂ ਨਾਲ ਯਾਦ ਨਹੀਂ ਹੈਗਾ। ਫਤਿਹ ਸਵੇਰ ਦਾ ਗਿਆ ਹੋਇਆ ਸੀ ਖੇਡਣ, ਕਿਉਂਕਿ ਸਵੇਰੇ ਮੈਨੂੰ ਵੀ ਇਹ ਕਹਿੰਦਾ ਸੀ, ਕਹਿੰਦਾ ਮੰਮਾ ਆਪਾਂ ਹੋਲੀ ਖੇਡਣਾ ਹੈ। ਮੈਂ ਕਿਹਾ ਵੀ ਨਹੀਂ ਫਤਿਹ, ਵੀ ਮੇਰੇ ਕੰਮ ਕਰਨ ਵਾਲੇ ਪਏ ਨੇ। ਫਿਰ ਉਦੋਂ ਤਾਂ ਚਲੋ ਜੀ ਇਹ ਖੇਡਣ ਚਲੇ ਗਿਆ ਸੀ ਬੱਚਿਆਂ ਦੇ ਨਾਲ, ਬਾਹਰ ਖੇਡਿਆ ਸੀ ਪਿੰਡ ਦੇ ਵਿੱਚ, ਹੋਰ ਜਿਹੜੇ ਇਹਦੇ ਹਾਣ ਪ੍ਰਮਾਣ ਦੇ ਬੱਚੇ ਹੈਗੇ ਸੀ। ਫਿਰ ਇੱਥੇ ਹੁਣ ਇਹ ਘਰ ਮੁੜਿਆ ਸੀ ਖੇਡ ਕੇ ਬੱਚਿਆਂ ਦੇ ਨਾਲ ਸਾਰੇ ਕਿਤੇ। ਫਿਰ ਹੁਣ ਕਹਿੰਦਾ ਸੀ, ਕਹਿੰਦਾ ਹੁਣ ਵੀ ਤੁਸੀਂ ਕੰਮ ਕਰ ਲਏ, ਕਹਿੰਦਾ ਹੁਣ ਮੰਮਾ ਤੁਸੀਂ ਮੇਰੇ ਨਾਲ ਖੇਡ ਲਓ। ਫਿਰ ਇੱਥੇ ਅਸੀਂ ਮਾਂ ਪੁੱਤ ਲੱਗੇ ਹੋਏ ਸੀ ਇੰਜੋਏ ਕਰਨ ਹੋਲੀ। ਉਹਦੇ ਪਾਪਾ ਨੂੰ ਕਹਿੰਦਾ ਸੀ, ਪਾਪਾ ਉਹਦੇ ਥੋੜ੍ਹਾ ਜਿਹਾ ਘੱਟੇ ਲਾਈਕ ਕਰਦੇ ਨੇ ਇੱਦਾਂ ਦੀਆਂ ਚੀਜ਼ਾਂ। ਉਹਨਾਂ ਨੂੰ ਕਿਸੇ ਵੀ ਮਤਲਬ ਹੁੰਦਾ ਨਹੀਂ ਤਿਉਹਾਰ ਦਾ ਇੰਨਾ ਕੁਛ ਖਾਸ, ਵੀ ਕੋਈ ਦੀਵਾਲੀ ਦਾ, ਕੋਈ ਹੋਲੀ ਦਾ, ਜਿਵੇਂ ਮੈਂ ਆਪਾਂ ਮਤਲਬ ਜਿਹੜੇ ਕੋਈ ਐਵੇਂ ਹੁੰਦੇ ਨੇ ਤਿਉਹਾਰ, ਉਹਨਾਂ ਦਾ ਉਹਨਾਂ ਨੂੰ ਕੁਛ ਖਾਸ ਨਹੀਂ ਹੁੰਦਾ ਹੈਗਾ। ਅਸੀਂ ਉਹ ਮਾਂ ਪੁੱਤ ਲੱਗੇ ਹੋਏ ਸੀ ਹੋਲੀ ਖੇਡਣ। ਮੈਂ ਕਿਹਾ ਚੱਲ ਪਤਾ ਕੀ ਆ, ਇਹ ਹੋ ਜਾਂਦਾ ਵੀ ਕਹਿੰਦੇ ਹੁੰਦੇ ਨੇ ਕਦੇ ਕਦਾਈ ਤਾਂ ਬੱਚੇ ਬਣ ਜਾਣਾ ਚਾਹੀਦਾ, ਬਾਹਲੇ ਸਿਆਣੇ ਹੋ ਕੇ ਵੀ ਜ਼ਿੰਦਗੀ ਦੇ ਵਿੱਚੋਂ ਟੈਨਸ਼ਨਾਂ ਹੀ ਨੇ, ਹੋਰ ਕੁਛ ਨਹੀਂ ਹੈਗਾ। ਬਸ ਇੱਥੇ ਲਾਈਫ ਇੰਜੋਏ ਕਰਨ ਲੱਗੇ ਸੀ, ਫੁੱਲ ਇੰਜੋਏ। ਹਾਂਜੀ, ਆਪਾਂ ਨਹਾ ਧੋ ਲਏ, ਹੋ ਗਏ ਵਿਹਲੇ, ਹੁਣ ਕੰਮ ਕਾਰ ਲਏ ਕਰ, ਨਾਲੇ ਖੇਡ ਲਈ ਹੋਲੀ। ਹੋਲੀ ਖੇਡ ਕੇ, ਨਹਾ ਧੋ ਕੇ, ਕੰਮ ਕਾਰ ਮੁਕਾ ਕੇ ਆਪਾਂ ਫ੍ਰੀ ਹਾਂ, ਕਿਉਂਕਿ ਅੱਜ ਕੰਮ ਕਰਨਾ ਸੀ ਆਪਾਂ ਹੀ। ਫਤਿਹ ਦੇ ਪਾਪਾ ਨੂੰ ਵੈਸੇ ਛੁੱਟੀ ਸੀ, ਪਰ ਇਹ ਸੀਗਾ ਵੀ ਮੰਮੀ ਅਤੇ ਡੈਡ ਜੀ ਨੂੰ ਪੈ ਗਿਆ ਸੀ ਜਾਣਾ। ਸਾਡੇ ਭੂਆ ਜੀ ਦੇ ਨਣਦੋਈਏ ਦੀ ਡੈਥ ਹੋ ਗਈ, ਉਹ ਉੱਧਰ ਨੂੰ ਗਏ ਹੋਏ ਨੇ। ਮੇਰੇ ਬਸ ਮੈਂ ਕੱਪੜੇ ਧੋ ਲਏ ਸੀ। ਦੇਖੋ ਅੱਜ ਤਾਂ ਫੁੱਲ ਹੋਈਆਂ ਪਈਆਂ ਨੇ ਤਾਰਾਂ ਸਾਰੀਆਂ, ਕੋਈ ਨਹੀਂ ਬਚੀ ਹੋਈ ਹੈਗੀ। ਬੈਕ ਕੈਮਰਾ ਕਰਕੇ ਦਿਖਾਉਂਦੀ ਹਾਂ ਤੁਹਾਨੂੰ ਇੱਕ ਮਿੰਟ। ਇੱਧਰ ਦੇਖੋ, ਸਾਰੇ ਕੱਪੜੇ ਧੋਤੇ ਪਏ ਨੇ। ਅੱਜ ਕੱਪੜੇ ਵੀ ਬਹੁਤ ਸੀ, ਕੁਛ ਤਾਂ ਕੱਪੜੇ ਇਹ ਸੀਗੇ ਵੀ ਰੱਖ ਲਏ ਸੀ, ਜਿਵੇਂ ਤੁਹਾਨੂੰ ਦਿਖਾਇਆ ਪਹਿਲਾਂ ਵੀਡੀਓ ਦੇ ਵਿੱਚ ਵੀ ਉਹ ਤਾਂ ਕੱਪੜੇ ਰੱਖੇ ਗਏ ਸੀ ਗਰਮ ਜਿਹੜੇ ਰੱਖਣ ਵਾਲੇ ਸੀ। ਬਾਕੀ ਇਹ ਰਹਿੰਦੇ ਸੀ ਹਜੇ, ਇਹ ਗਲਾਫ ਸੀ ਧੋਣ ਵਾਲੇ, ਕਿਉਂਕਿ ਹੁਣ ਜਿਵੇਂ ਇਹ ਆ ਵੀ ਹਲਕੇ ਕੱਪੜੇ ਹੀ ਲੈ ਹੁੰਦੇ ਨੇ, ਜ਼ਿਆਦਾ ਗਰਮ ਲੈ ਨਹੀਂ ਹੁੰਦਾ ਹੈਗੇ ਕੰਬਲ ਵਗੈਰਾ। ਕੋਈ ਤਾਰ ਨਹੀਂ ਹੈਗੀ ਛੱਡੀ ਹੋਈ, ਸਭ ਫੁੱਲ ਕੀਤੀਆਂ ਪਈਆਂ ਨੇ। ਹੁਣ ਇਹ ਆ ਜੀ ਧੋਤੇ ਤਾਂ ਗਏ, ਹੁਣ ਜਿਵੇਂ ਜਿਵੇਂ ਸੁੱਕਣਗੇ ਫਿਰ ਸਾਂਭੀ ਜਾਵਾਂਗੇ।
ਹਜੇ ਸਾਂਭਣ ਵਾਲੇ ਉਹ ਪਏ ਨੇ ਫੁੱਲ ਐਨ, ਜਿਹੜੇ ਧੋਤੇ ਹੋਏ, ਮੰਜਾ ਐਨ ਫੁੱਲ ਹੋਇਆ ਪਿਆ। ਇਹਨਾਂ ਨੂੰ ਦੇਖਦੇ ਹਾਂ, ਸਾਂਭਦੇ ਹਾਂ। ਹੁਣ ਕੰਮ ਕਾਰ ਕਰਕੇ ਬਸ ਮੇਰੀ ਵੀ ਥੋੜ੍ਹਾ ਜਿਹਾ ਰਹਿ ਗਿਆ ਸੀ ਮਸ਼ੀਨ ਦਾ, ਮੈਂ ਆਪਦਾ ਹੀ ਸੂਟ ਲੱਗੀ ਸੀ ਧੋਣ, ਕਿਉਂਕਿ ਉਹ ਰੰਗ ਨਾਲ ਹੈਗਾ ਤਾਂ ਲਿਬੜਿਆ ਹੋਇਆ ਸੀ, ਪਰ ਮੈਨੂੰ ਇਹ ਸੀ ਵੀ ਚਲੋ ਧੋ ਦਿੰਦੇ ਹਾਂ, ਕਿਉਂਕਿ ਉਹ ਪਾਉਣ ਵਾਲਾ ਤਾਂ ਹੈ ਨਹੀਂ ਗਾ। ਵੈਸੇ ਵੀ ਉਹਦਾ ਨਾ ਕਲਰ ਥੋੜ੍ਹਾ ਜਿਹਾ ਫੇਡ ਹੋ ਗਿਆ, ਤਾਂ ਕਰਕੇ ਫਿਰ ਮੈਨੂੰ ਇਹ ਸੀ, ਮੈਂ ਕਿਹਾ ਵੀ ਚੱਲ, ਪਰ ਫਿਰ ਵੀ ਚਲੋ ਰੱਖ ਲੈਂਦੇ ਹਾਂ ਹੈ ਨਾ, ਕਿਤੇ ਨਾ ਕਿਤੇ ਕੋਈ ਕੰਮ ਆ ਜਾਊਗਾ, ਕੋਈ ਚੀਜ਼ ਸਾਫ਼ ਕਰਨ ਦੇ, ਜਿਵੇਂ ਹੁਣ ਥੋੜ੍ਹਾ ਸਾਫ਼ ਸਫਾਈਆ ਜਿਹਾ ਕਰਨਾ, ਉਹਦੇ ਵਿੱਚ ਕਿਤੇ ਨਾ ਕਿਤੇ ਵਰਤਿਆ ਜਾਊ। ਹੁਣ ਖਾਂਦੇ ਪੀਂਦੇ ਹਾਂ ਕੁਛ ਨਾ ਕੁਛ, ਨਾਲ ਕਰਦੇ ਹਾਂ ਰੈਸਟ। ਟਾਈਮ ਹੋ ਗਿਆ 2:30 ਦਾ, 2:30 ਵੱਜ ਗਏ। ਫਿਰ ਦੇਖਦੇ ਹਾਂ ਜੀ ਉਸ ਤੋਂ ਬਾਅਦ। ਹਾਂਜੀ, ਫਿਰ ਇੱਥੇ ਮੈਂ ਆਈ ਸੀ ਅੰਦਰ, ਫਤਿਹ ਅਸਲ ਨਹਾ ਕੇ ਨਾ ਇਹ ਸੌਂ ਗਿਆ ਸੀ। ਇਹਨੂੰ ਮੈਂ ਕਿਹਾ ਸੀ, ਮੈਂ ਕਿਹਾ ਥੋੜ੍ਹੀ ਦੇਰ ਹੁਣ ਰੈਸਟ ਕਰ, ਵੀ ਬਹੁਤ ਦੇਰ ਤੈਨੂੰ ਫਿਰਦੇ ਨੂੰ ਹੋ ਗਈ। ਨਹੀਂ ਤਾਂ ਚਲੋ ਜੀ ਇਹਨੇ ਸੌਣਾ ਵੀ ਨਹੀਂ ਸੀ, ਪਰ ਇਹ ਹੋ ਜਾਂਦਾ ਵੀ ਜੇ ਥੋੜ੍ਹਾ ਜਿਹਾ ਨਾ ਆਪਾਂ ਮਤਲਬ ਉੱਚੀ ਬੋਲ ਪਏ, ਫਿਰ ਇਹਨੂੰ ਇਹ ਹੋ ਜਾਂਦਾ ਹੁੰਦਾ ਵੀ ਹੁਣ ਮੰਮਾ ਦੀ ਪਾਰੇ ਵਾਲੀ ਸੂਈ ਲਾਲਚ ਆ। ਪਰ ਇਹ ਰੈਸਟ ਫਿਰ ਜਾਣੀ ਆਪਦਾ ਸੌਂ ਗਿਆ ਸੀ। ਜਦ ਨੂੰ ਅਸਲ ਦੇ ਵਿੱਚ ਨਾ ਕੁਛ ਖਾਧਾ ਪੀਤਾ ਨਹੀਂ, ਉੱਦਾਂ ਹੀ ਸੌਂ ਗਿਆ। ਇੱਥੇ ਜਦ ਨੂੰ ਮੈਂ ਆਪਦੇ ਬਾਹਰੋਂ ਕੰਮ ਕਾਰ ਕਰਕੇ ਆਈ ਸੀ, ਤਾਂ ਅੱਜ ਨਾ ਫਤਿਹ ਦੇ ਪਾਪਾ ਨੂੰ ਛੁੱਟੀ ਸੀ। ਉਹਨਾਂ ਨੇ ਬਣਾ ਲਈਆਂ ਸੀ ਸੇਮੀਆਂ, ਬਣਾਈਆਂ ਤਾਂ ਦੁੱਧ ਵਾਲੀਆਂ ਸੀ, ਪਰ ਉਹ ਥੋੜ੍ਹੀ ਜਿਹੀ ਕਿਤੇ ਵੱਧ ਪੈ ਗਈਆਂ ਹੋਣੀਆਂ ਨੇ, ਉਹ ਤਾਂ ਕਰਕੇ ਥੋੜ੍ਹੀ ਜਿਹੀ ਕੈੜੀਆਂ ਹੋ ਗਈਆਂ। ਗੱਲ ਇਹ ਸੀਗੀ ਵੀ ਕਹਿੰਦੇ ਹੁੰਦੇ ਨੇ ਵੀ free ਦੀ ਗਾਂ ਦੇ ਦੰਦ ਗਿਣਨੇ ਨੇ ਹੈ ਨਾ, ਵੀ ਬਣੀ ਬਣਾਈ ਮਿਲ ਗਈ ਆ, ਉਹੀ ਬਹੁਤ ਨੇ। ਆਪ ਦੇਖਣ ਲੱਗੇ ਹੋਏ ਸੀ ਅਨੰਦਪੁਰ ਸਾਹਿਬ ਤੋਂ ਲਾਈਵ ਚੱਲ ਰਿਹਾ ਸੀਗਾ ਪ੍ਰੋਗਰਾਮ ਉਹਦਾ ਹੋਲੇ ਮਹੱਲੇ 'ਤੇ। ਬਸ ਜੀ ਮੈਂ ਤਾਂ ਫਿਰ ਉਹ ਤੋਂ ਬਾਅਦ ਖਾ ਕੇ ਥੋੜ੍ਹੀ ਜਿਹੀ ਦੇਰ ਫੋਨ 'ਤੇ ਲੱਗੀ, ਬਸ ਰੈਸਟ ਰੁਸਟ ਤਾਂ ਕੀਤੀ ਨਹੀਂ ਸੀ, ਬਸ ਐਵੇਂ ਹੀ ਫੋਨ 'ਤੇ ਬਸ ਫੋਨ ਲਾ ਲਿਆ ਕਿਸੇ ਨਾ ਕਿਸੇ ਨੂੰ, ਫੋਨ 'ਤੇ ਗੱਪ ਸ਼ੱਪਾਂ ਕੀਤੀਆਂ। ਜਦ ਨੂੰ ਮੰਮੀ ਹੋਣੀ ਵੀ ਆ ਗਏ ਸੀ, ਜਿਵੇਂ ਤੁਹਾਨੂੰ ਦੱਸਿਆ ਸੀਗਾ ਵੀ ਮੰਮੀ ਹੋਣੀ ਗਏ ਹੋਏ ਸੀਗੇ। ਬਸ ਉਸ ਤੋਂ ਬਾਅਦ ਇਹ ਸੀਗਾ ਵੀ ਕੁਛ ਥੋੜ੍ਹਾ ਜਿਹਾ ਪਹਿਲਾਂ ਹੀ ਲੇਟ ਹੋ ਗਈ ਸੀ, ਫਿਰ ਤਾਂ ਕਰ ਬਸ ਜੀ ਫਿਰ ਇੱਥੇ ਲੱਗ ਗਈ ਸੀ ਸ਼ਾਮ ਨੂੰ ਰੋਟੀ ਬਣਾਉਣ। ਦਾਲ ਸਬਜ਼ੀ ਤਾਂ ਨਹੀਂ ਸੀ ਅੱਜ ਬਣਾਈ, ਕਿਉਂਕਿ ਦਾਲ ਕੱਲ੍ਹ ਵਾਲੀ ਓ ਪਈ ਸੀ ਥੋੜ੍ਹੀ ਜਿਹੀ। ਫਿਰ ਇਹ ਹੋ ਗਿਆ ਵੀ ਚਲੋ ਉਹਦੇ ਨਾਲ ਹੀ ਸਰ ਜਾਣਾ ਏ, ਵੀ ਫਿਰ ਵਾਧੂ ਦੀ ਐਂ ਹੋ ਜਾਂਦਾ ਜੇ ਹੁਣ ਉਹਨੂੰ ਨਹੀਂ ਸੀ ਖਾਂਦੇ ਹੈ ਨਾ, ਫਿਰ ਮੈਨੂੰ ਇਹ ਹੋ ਜਾਂਦਾ ਵੀ ਫਿਰ ਹੋਰ ਪੁਰਾਣੀ ਹੋ ਜੂਗੀ ਹੈ ਨਾ, ਉਸ ਤੋਂ ਬਾਅਦ ਫਿਰ ਕੀ ਉਹ ਕਰਨਾ, ਵੀ ਸਵੇਰ ਨੂੰ ਚਲ ਦੇਖਾਂਗੇ ਜਿਵੇਂ ਹੋਊ ਕਰੂ ਰੋਟੀ ਦਾ। ਅਤੇ ਬਾਕੀ ਇਹ ਸੀਗਾ ਵੀ ਅੱਜ ਜਿਵੇਂ ਕਈ ਥਾਵਾਂ 'ਤੇ ਮਾਤਾ ਰਾਣੀ ਵਾਲਾ ਉਹ ਪਕਾਇਆ ਏ ਜਾਂ ਉਹ ਕਰਿਆ ਏ ਹੈ ਨਾ, ਆਪਾਂ ਤਾਂ ਜਾਣੀ ਹਜੇ ਕਰਿਆ ਨਹੀਂ ਸੀ ਕੁਛ ਵੀ, ਵੀ ਅਗਲੇ ਉਹਦੇ 'ਤੇ ਤੱਕ ਦੇਖਾਂਗੇ।
ਜਿਵੇਂ ਹੋਊਗਾ ਵੀ ਅੱਜ ਬਸ ਫਿਰ ਦਾਲ ਨਾਲ ਉਹਦੇ ਨਾਲ ਸਾਰ ਲਿਆ ਸੀ। ਬਸ ਕੰਮ ਕਾਰ ਕਰਕੇ, ਰੋਟੀ ਪਾਣੀ ਖਾ ਕੇ ਫਤਿਹ ਦੇ ਪਾਪਾ ਤਾਂ ਪੈ ਗਏ ਸੀ, ਅਸੀਂ ਬਸ ਬੈਠੇ ਸੀ, ਮੈਂ ਅਤੇ ਮੰਮੀ ਲੱਗੇ ਸੀ ਸਵੇਰ ਦੀ।
ਮੈਂ ਨਹੀਂ ਖਾਣੀ।
ਉਹਦੀ ਇਹ ਸੀ ਵੀ ਰੋਟੀ ਦੇ ਵਿੱਚ ਵੀ ਜਾਂ ਤਾਂ ਕੋਈ ਦਾਲ ਸਬਜ਼ੀ ਦੀ ਤਿਆਰੀ ਕਰ ਲੈਂਦੇ, ਨਹੀਂ ਫਿਰ ਸਾਨੂੰ ਇਹ ਹੋ ਗਿਆ ਵੀ ਚੱਲ ਸਵੇਰੇ ਰੋਟੀਆਂ ਹੀ ਆਲੂ ਵਾਲੀਆਂ ਹੀ ਬਣਾ ਲਾਂਗੇ। ਵੀ ਉਹ ਬਸ ਐਵੇਂ ਦਾਲ ਸਬਜ਼ੀ ਦੀ ਤਿਆਰੀ ਕਰਦੇ ਕਰਦੇ ਫਿਰ ਮਿਸ ਕਰਤਾ ਵੀ ਸ਼ਾਮ ਨੂੰ। ਚਲੋ ਹਜੇ ਇਹ ਹੋ ਜਾਂਦਾ ਵੀ ਟਿਫਨ 'ਚ ਸ਼ਾਮ ਵਾਲੀ ਥੋੜ੍ਹੀ ਜਿਹੀ ਰਹਿ ਜਾਂਦੀ ਆ, ਹੈ ਨਾ। ਵੀ ਜਿਵੇਂ ਹੁਣ ਥੋੜ੍ਹਾ ਜਿਹਾ ਹੋਰ ਦਿਨਾਂ ਤੱਕ ਬਦਲ ਗਿਆ ਨਾ ਮੌਸਮ, ਵੀ ਫੇਰ ਤਾਂ ਨਹੀਂ ਰਿਹਾ ਕਰਨੀ। ਫਿਰ ਤਾਂ ਚਲੋ ਇਹ ਹੋ ਜਾਂਦਾ ਵੀ ਹੈ ਨਾ ਸਵੇਰ ਨੂੰ ਹੀ ਬਣਾਉਣੀ ਪੈਂਦੀ ਆ, ਨਹੀਂ ਤਾਂ ਫਿਰ ਥੋੜ੍ਹਾ ਜਿਹਾ ਇਹ ਹੋ ਜਾਂਦਾ ਵੀ ਖੱਟੀ ਦਾ ਰਹਿੰਦਾ ਏ ਹੁਣ। ਪਰ ਹਜੇ ਚਲੋ ਥੋੜ੍ਹੇ ਕੁਛ ਦਿਨ, ਜਿੰਨੇ ਕੁ ਦਿਨ ਹਜੇ ਸਰਦਾ ਉਨੇ ਕੁ ਦਿਨ ਫਿਰ ਸ਼ਾਮ ਨੂੰ ਬਣਾ ਲੈਂਦੇ ਹੁੰਦੇ ਹਾਂ, ਕਿਉਂਕਿ ਸਵੇਰੇ ਥੋੜ੍ਹਾ ਜਿਹਾ ਟਾਈਮ ਵੀ ਜਲਦੀ ਹੋ ਜਾਂਦਾ, ਬਸ ਉਹਦੇ ਕਰਕੇ ਹਜੇ ਸਾਰ ਲੈਂਦੇ ਹਾਂ। ਫਤਿਹ ਦੁੱਧ ਪੀ ਹਟਿਆ ਸੀ, ਡੈਡੀ ਜੀ ਨੂੰ ਮੈਂ ਦੇ ਆਈ ਸੀ, ਬਸ ਮੈਂ ਅਤੇ ਮੰਮੀ ਲੱਗੇ ਸੀ ਪੀਣ। ਕੁਛ ਮੰਮੀ ਨਾ ਕੋਈ ਗੱਲ ਪੁਰਾਣੀ ਯਾਦ ਆ ਗਈ ਸੀ, ਉਹ ਸੁਣਾਉਣ ਲੱਗੇ ਸੀਗੇ। ਕਹਿੰਦੇ ਵੀ ਕਿਸੇ ਨੇ ਰਿਸ਼ਤੇਦਾਰੀ 'ਚ ਸੇਮੀਆਂ ਵਟਾਈਆਂ ਹੋਈਆਂ ਸੀ, ਕਾਫੀ ਦੇਰ ਦੀਆਂ ਸੁਣਾਉਂਦੇ ਸੀਗੇ। ਕਹਿੰਦੇ ਨਾ ਵੀ ਉਹਨਾਂ ਦੇ ਬੱਚੇ ਸੀ ਕਈ, ਕਹਿੰਦੇ ਉਹਨਾਂ ਨੇ ਕਿਤੇ ਰੱਖ ਤੀਆਂ ਪੇਟੀ ਦੇ ਕੋਲ ਵੀ ਮੰਜੇ 'ਤੇ। ਕਹਿੰਦੇ ਉਹ ਉਹਨਾਂ ਦੇ ਕੋਈ ਮਰਗਤ ਵਗੈਰਾ ਜਿਵੇਂ ਕੁਛ ਹੋਇਆ ਹੁੰਦਾ ਵੀ ਐਵੇਂ ਸੀ। ਕਹਿੰਦੇ ਉਹ ਸ਼ਾਮ ਨੂੰ ਜਦ ਦੇਖਣ ਲੱਗੇ ਨਾ ਵੀ ਬੱਚੇ ਤਾਂ ਪੇਟੀ 'ਤੇ ਚੜ੍ਹ ਚੜ੍ਹ ਛਾਲਾਂ ਮਾਰੀ ਗਏ, ਮਾਰੀ ਗਏ, ਜਿੰਨਾ ਕੁ ਚਿਰ ਖੇਡ ਹੋਇਆ ਨਾ ਉਹਦਾ ਖੇਡਿਆ। ਜਦ ਉਹ ਸ਼ਾਮ ਨੂੰ ਕਹਿੰਦੇ ਵੀ ਇੱਥੇ ਸੇਮੀਆਂ ਸੀ ਵਟਾਈਆਂ ਹੋਈਆਂ, ਕਹਿੰਦੇ ਜਦ ਦੇਖਿਆ ਤਾਂ ਉਹਦਾ ਆਟਾ ਹੀ ਗੁੰਨਿਆ ਪਿਆ। ਇੱਥੇ ਹੀ ਕਰਦੇ ਹਾਂ ਬਲੌਗ the and.